ਗਾਇਸ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਤੇ ਅੱਜ ਚੱਲਦੇ ਆਂ ਸਮਾਨ ਲੈਣ ਆਪਣਾ ਦੁਕਾਨ ਦਾ। ਇਧਰ ਕੱਪੜੇ ਉਤਾਰੇ ਜਾ ਰਹੇ ਨੇ। ਹੈਲੋ ਫੋਕਸ ਕਰੀਂ ਇਧਰ। ਇਹ ਕੀ ਹੈ? ਇਹ ਕੀ ਸੀ? ਹੈਂ? ਹੱਥ ਵੱਜਦਾ ਦੇਖਿਆ ਕਿਸੇ ਨੇ? ਹੈਂ? ਇਧਰ ਵੇਖੀਂ, ਇਹ ਹੱਥ ਕਾਹਦਾ ਵੱਜਿਆ ਸੀ? ਕਿਸ ਵਾਸਤੇ? ਵੇਖ ਲਓ, ਸਵੇਰੇ ਸਵੇਰੇ ਮੇਰੇ ਨਾਲ ਸ਼ੁਰੂਆਤ ਇਸ ਤਰ੍ਹਾਂ ਹੁੰਦੀ ਹੈ। ਠੀਕ ਹੈ। ਅਵਾਰਾ ਪਸ਼ੂ, ਅਵਾਰਾ ਪਸ਼ੂ ਬਹੁਤ ਜ਼ਿਆਦਾ ਕੰਮ ਖਰਾਬ ਕਰਦੇ ਨੇ, ਵਿਚਾਰੇ ਭੁੱਖੇ ਮਰਦੇ ਨੇ।
ਜੀ, ਪਹਿਲੇ ਮੰਮੀ ਇੱਥੇ ਕੱਪੜੇ ਇਕੱਠੇ ਕਰਦੇ ਪਏ ਸੀ, ਥੋੜ੍ਹੇ ਜਿਹੇ ਰਹਿ ਗਏ ਸੀ, ਤੇ ਹੁਣ ਮੰਮੀ ਜੀ ਇੱਥੇ ਰੱਖਦੇ ਪਏ ਨੇ, ਆਲੂ ਰੱਖਦੇ ਪਏ ਨੇ ਮੰਮੀ ਇੱਥੇ। ਕੱਪੜੇ ਤੇ ਆਲੂ ਆ ਗਏ। ਉਹ ਕੱਪੜੇ, ਮਤਲਬ ਕੱਪੜੇ ਪਹਿਲੇ ਇਕੱਠੇ ਕਰਦੇ ਪਏ ਸੀ, ਹੁਣ ਆਲੂ ਰੱਖਦੇ ਪਏ ਨੇ। ਉਹ ਤਾਂ ਪਹਿਲੇ ਪੂਰੇ ਇਕੱਠੇ ਕਰ ਲੈਂਦੇ। ਮੈਂ ਕਰਦਾ? ਮੈਂ ਕਰਦਾ ਕੱਪੜੇ ਇਕੱਠੇ? ਨਹੀਂ, ਨਹੀਂ ਕਰਨਾ, ਠੀਕ ਹੈ। ਓਏ, ਸਭ ਠੰਡਾ ਠੰਡਾ ਲੱਗੂਗਾ। ਸਵੀ, ਸਵੀ, ਆ ਭਾਂਡੇ ਮਾਂਜ ਦੇ ਸਾਰੇ। ਮਾਂਜ ਦੇ, ਮਾਂਜ ਦੇ, ਕੋਈ ਨਹੀਂ। ਡੈਡੀ, ਜ਼ਿਆਦਾ ਜ਼ੋਰ ਦੀ ਨਾ ਕਰਿਓ, ਗਲੇ 'ਚ ਨਾ ਫਸ ਜੇ ਕਿਤੇ, ਫਿਰ ਪੀੜੇ ਦੀ ਤਰ੍ਹਾਂ ਤੁਹਾਨੂੰ ਵੀ ਗਲੇ 'ਚ ਫਸਾ ਦੇ।
ਹੈਂ? ਇਹ ਕੀ ਹੈ? ਹਾਂ, ਇਹ ਲੈਂਦਾ ਨਹੀਂ, ਉੱਚਾ ਹੈ ਜ਼ਿਆਦੇ।
ਮੰਮੀ ਜੀ ਨੇ ਤੇ ਸਾਰੇ ਗੁੱਸਾ, ਮੰਮੀ ਦਾ ਗੁੱਸਾ। ਸਾਰੇ ਭਾਂਡੇ ਧੋ ਲਏ ਮੰਮੀ ਜੀ ਨੇ ਇੱਥੇ। ਹੋ ਗਿਆ ਕੰਮ ਸਾਰਾ? ਹੋ ਗਿਆ ਕੰਮ? ਅੱਛਾ। ਹਾਂਜੀ, ਮੰਮੀ ਜੀ ਪਤਾ ਨਹੀਂ ਇੱਥੇ ਕੀ ਚੀਜ਼ ਲੈਂਦੇ ਪਏ ਨੇ। ਬਸ।
ਹਜੇ ਤਾਂ ਵੇਂਹਦੇ ਪਏ ਆਂ।
ਕਿਹੜਾ ਸਮਾਨ ਲਿਆ ਦਿਖਾਓ।
ਇੱਕ ਸੀਸਾ, ਇੱਕ ਟੋਕਰੀ।
ਬੜੀ ਚੀਜ਼ਾਂ ਲਿੱਤੀਆਂ ਮੰਮੀ, ਇੱਕ ਛੋਟਾ ਜਿਹਾ ਸੀਸਾ ਤੇ ਇੱਕ ਆਹ ਸਬਜ਼ੀ ਸੁਬਜ਼ੀ ਧੋਣ ਵਾਸਤੇ ਵਧੀਆ ਟੋਕਰੀ। ਕਿੱਧਰ, ਕਿੱਧਰ, ਕਿੱਧਰ ਹੋ ਗਿਆ? ਹਾਂਜੀ, ਮੰਮੀ ਜੀ ਇੱਥੇ ਮਾਰਦੇ ਪਏ ਨੇ, ਮਾਰਦੇ ਨੇ, ਮਤਲਬ ਪਾਣੀ ਕੱਢਦੇ ਪਏ ਨੇ। ਪੌਦੇ ਨੂੰ ਪਾਣੀ ਦਿੱਤਾ ਸੀ ਅੱਜ ਫਿਰ? ਉਹ ਹੀ ਦੇ ਦੇਗਾ।
ਹਾਂਜੀ, ਕੱਲ੍ਹ ਸ਼ਾਮ ਨੂੰ ਆਏ ਸੀ ਤੇ ਅੱਜ ਜਾਣ ਦੀ ਤਿਆਰੀ ਵੀ ਹੈ। ਹੈਂ, ਇਹ ਨਿੱਕੀ ਭੈਣ ਹੈ ਸਾਰਿਆਂ ਤੋਂ ਮੇਰੀ, ਇਹ ਨਿੱਕਾ ਭਾਣਜਾ ਹੈ।
ਤੇ ਹੁਣ ਇਹਨੂੰ ਛੱਡ ਕੇ ਆਣਾ, ਕਿਤੇ ਵਾਪਸ ਨਾ ਆ ਜਾਣ ਫਿਰ। ਫਿਰ ਤੰਗ ਕਰਦੇ ਨੇ। ਹੈਂ ਓਏ, ਛੱਡ ਕੇ ਆਵਾਂ? ਹੈਂ? ਕਿਉਂ ਨਹੀਂ ਜਾਣਾ? ਨਹੀਂ ਜਾਣਾ? ਜਾਣਾ ਹੈ? ਅੱਛਾ ਯਾਰ, ਚਲੋ ਜੀ, ਇਹਨਾਂ ਨੂੰ ਛੱਡ ਕੇ ਆਣੇ ਹੁਣ। ਚੱਲ ਰਹੀ ਹੈ ਰੋਟੀ ਦੀ ਤਿਆਰੀ। ਕੀ ਹੈ? ਤੂੰ ਦੱਸ ਕੀ ਹੈ?
ਮੈਨੂੰ ਤਾਂ ਕੁਛ ਨਹੀਂ।
ਹੈਂ?
ਮੈਨੂੰ ਤਾਂ ਕੁਛ ਨਹੀਂ।
ਇੱਧਰ ਵੇਖੀਂ ਮਾੜਾ ਜਿਹਾ। ਅੱਛਾ ਯਾਰ। ਅੱਛਾ, ਅੱਛਾ। ਚੱਲ, ਰੋਟੀ ਤਿਆਰ ਹੈ? ਮੈਂ ਵੀ ਖਾਣਾ ਫਿਰ। ਲਓ ਜੀ, ਚੱਲ ਰਹੀ ਹੈ ਚਾਹ ਤੇ ਬੈੱਡ ਦੇ ਗੱਦੇ ਬਾਹਰ ਸੁੱਕਣੇ। ਅੱਜ ਬੱਦਲ ਹੋ ਰਿਹਾ ਨਾ, ਤਾਂ ਕਰਕੇ ਸੁੱਕਣੇ ਪਏ ਨੇ ਅੱਜ।
ਹਾਂ, ਜਿਹੜਾ ਕੱਲ੍ਹ ਰਾਤੀ ਧਮਾਕਾ ਕੀਤਾ ਪੂਰਾ।
ਨਵਦੀਪ ਖਾਣਾ ਖਾ ਰਹੀ ਹੈ, ਠੀਕ ਹੈ। ਤੇ ਹਰਮਨ, ਇਹ ਕੀ ਕਰੀ ਜਾਣਾ ਚੁੰਨੀ ਨੂੰ? ਖਾ ਲਿਆ ਤੂੰ ਰੋਟੀ ਖਾ ਲਈ ਗਈ? ਹੈਂ? ਚਲੋ ਠੀਕ ਹੈ, ਮੈਨੂੰ ਵੀ ਦੇ ਦਿਓ ਕੋਈ।
ਚਾਹ ਨਹੀਂ ਪਈ।
ਹੈਂ? ਕਿਉਂ? ਹੈ ਨਹੀਂ?
ਬਣਾਈਏ।
ਵੇਖ ਲਓ ਹੁਣ ਇਹਨਾਂ ਦੇ ਕੰਮ।
ਜਾ ਲੈ।
ਮੇਰੇ ਵਾਸਤੇ ਚਾਹ ਹੀ ਨਹੀਂ ਬਣਾਈ।
ਬਣਾਣੇ ਆ।
ਆਲੂ ਉਬਲ ਗਏ, ਆਲੂ ਤੁਸੀਂ ਛਿੱਲੋ, ਮੈਂ ਪੇਟੀਆਂ ਲੈ ਆਵਾਂ ਜਾ ਕੇ, ਠੀਕ ਹੈ? ਮੈਂ ਚੱਲਿਆ ਜੀ ਪੇਟੀਆਂ ਲੈਣ, ਤੇ ਉਦੋਂ ਤੱਕ ਮਨਪ੍ਰੀਤ ਛਿੱਲਦੀ ਆਲੂ, ਫਿਰ ਆ ਕੇ ਮਸਾਲਾ ਤਿਆਰ ਕਰਦੇ। ਅੱਜ ਜਵਾਕਾਂ ਦਾ ਰਿਜ਼ਲਟ ਵੀ ਹੈ, ਅੱਜ ਰਿਜ਼ਲਟ ਵੀ ਲੈਣ ਜਾਣਾ ਹੈ, ਠੀਕ ਹੈ।
ਡੈਡੀ ਜਿੱਥੇ ਆਪ ਹੀ ਡਾਕਟਰ ਬਣੇ ਫਿਰਦੇ ਨੇ। ਵੀਰੇ ਦਾ ਬਾਂਹ ਦਰਦ, ਹੱਥ ਦਰਦ ਹੋਈ ਜਾਂਦੀ ਸੀ, ਹੋਈ ਜਾਂਦਾ ਸੀ। ਇਹ ਖਿੱਚਾ। ਹੁਣ ਮੰਮੀ ਜੀ ਗਮਲਿਆਂ ਨੂੰ ਸਾਈਡ ਕਰ ਕਰਕੇ ਝਾੜੂ ਲਾਉਂਦੇ ਪਏ ਨੇ ਤੇ ਆਹ ਵਾਲਾ ਗਮਲਾ ਸੁੱਕ ਗਿਆ ਸੀ ਪੂਰਾ ਹੀ, ਤਾਂ ਇਹਨੂੰ ਇੱਥੇ ਰੱਖਿਆ। ਤੇ ਆਹ ਵਾਲੇ ਫੁੱਲ ਇੰਚ ਉੱਗੇ ਨੇ, ਉੱਗੇ ਨਹੀਂ, ਐਵੇਂ ਲਾਏ ਨੇ ਅਸੀਂ ਤਾਂ।
ਅਦਲਾ ਬਦਲੀ ਕਰਤੀ ਆ, ਵੱਡਾ ਪੌਦਾ ਇੱਧਰ ਪਿਆ ਸੀ ਤੇ ਉਹਨੂੰ ਉੱਧਰ ਕਰਤਾ, ਉਹ ਕਰਕੇ। ਚਲੋ ਠੀਕ ਹੈ, ਜਿਵੇਂ ਸਹੀ ਲੱਗਦਾ ਕਰੀ ਜਾਂਦੀ ਹੈ। ਆ ਜਾ ਯਾਰ, ਛੇਤੀ ਕਰ, ਕੀ ਕਰੀ ਜਾਨੀ ਹੈ? ਛੇਤੀ ਕਰ, ਮੈਂ ਉਡੀਕੀ ਜਾਨਾ ਬਾਹਰ ਕਦੋਂ ਦਾ। ਰਿਜ਼ਲਟ ਲੈਣ ਜਾਣਾ, ਤਿਆਰੀ ਨਹੀਂ ਹੋਣ ਲੱਗ ਰਹੀ ਇਹਨਾਂ ਦੀ। ਗੱਲ ਥੋੜੀ ਹੈ ਕੋਈ।
ਮੇਰੀ ਹੋ ਗਈ।
ਹੈਂ? ਤੂੰ ਤਿਆਰ ਹੋ ਗਿਆ? ਆ ਜਾ। 1.5 ਘੰਟਾ ਹੋ ਗਿਆ ਮੈਨੂੰ ਵੇਟ ਕਰਦੇ ਨੂੰ, ਗੱਲ ਥੋੜੀ ਹੈ ਕੋਈ।
ਚਲੋ, ਚਲੋ।
ਹੈਂ? ਚਲੋ, ਚਲੋ। ਮੈਨੂੰ ਕਹਿੰਦੀ ਚਲੋ, ਚਲੋ, ਕੱਲਾ ਵਗ ਜਾ। ਆਹ ਚਸ਼ਮਾ, ਬੱਲੇ, ਕਿਆ ਬਾਤ ਹੈ। ਮੇਰਾ ਚਸ਼ਮਾ ਯਾਦ ਕਰ ਲਿਆ, ਚੰਗੀ ਗੱਲ ਕਰੀ। ਉੱਥੇ ਧੂੜ ਹੋਵੇਗੀ, ਰੋਡ ਸਾਰਾ ਬਣਨ ਲੱਗ ਰਿਹਾ ਹੈ ਤੇ ਧੂੜ ਹੀ ਧੂੜ ਹੈ, ਬਹੁਤ ਔਖਾ ਹੋ ਜਾਂਦਾ ਹੈ। ਹੋ ਗਿਆ ਹਰਮਨ, ਤੂੰ ਵੀ ਤਿਆਰ? ਅਸੀਂ ਆਏ ਇੱਥੇ ਜਾਮ 'ਚ ਫਸ ਗਏ, ਉਹ ਅੱਗੇ ਤੱਕ ਜਾਮ ਲੱਗ ਰਿਹਾ ਜੀ, ਉਧਰੋਂ ਪਿੱਛੇ ਤੱਕ ਜਾਮ ਹੈ। ਰੋਡ ਸਾਰਾ ਟੁੱਟਿਆ ਪਿਆ, ਸਾਰਾ ਦੁਬਾਰੇ ਨਵਾਂ ਬਣਨ ਲੱਗ ਰਿਹਾ ਨਾ, ਇਸ ਕਾਰਨ। ਤੇ ਚਲੋ, ਰਿਜ਼ਲਟ ਲੈ ਕੇ ਆ ਗਏ। ਕਿਵੇਂ ਆਇਆ?
ਲਓ ਜੀ, ਆਪਾਂ ਇੱਥੇ ਰੁਕ ਗਏ ਆ ਇੱਕ ਵਾਰ। ਗਰਮੀ ਉੱਥੇ ਸਕੂਲ ਚ ਅੰਦਰ ਬਹੁਤ ਲੱਗੀ ਜਾਂਦੀ ਸੀ, ਇੱਧਰ ਰੁਕ ਗਏ। ਇੱਥੇ ਹਰਿਆਲੀ ਹੈ, ਹਵਾ ਵਧੀਆ ਚੱਲੀ ਜਾਂਦੀ ਹੈ। ਹਾਂ, ਹੁਣ ਕੀ ਕਰੀ ਜਾਂਦੀ ਹੈ?
ਹਜੇ ਤਾਂ ਇਹਦੇ ਵਿੱਚ ਬੀਜ ਵੀ ਨਹੀਂ ਆਇਆ।
ਹਜੇ ਕਿੱਥੇ, ਅਜੇ ਤਾਂ ਪਿਆ ਹੈ।
ਦੁੱਧ ਵੀ ਨਹੀਂ ਬਣਾਇਆ।
ਟਾਈਮ ਪਿਆ ਹੈ ਅਜੇ ਤਾਂ।
ਆ ਦੇਖੋ, ਮੇਰਾ ਇੱਕ ਟੈਲੈਂਟ ਦੇਖੋ।
ਹਾਂ, ਕੀ ਕਰੇਗਾ? ਆਪਣੀ ਰੇਹੜੀ ਹੋ ਗਈ ਤਿਆਰ, ਰੇਹੜੀ ਤੇ ਸਮਾਨ ਰੱਖ ਲਿਆ ਤੇ ਗੁੱਸੇ ਹੋਈ ਜਾਂਦੀ ਹੈ ਕਿ ਛੇਤੀ ਚਲੋ।
ਗੁੱਸੇ ਤਾਂ ਹੋਈ।
ਹੁਣ ਫਿਰ ਮੈਂ ਕੀ ਕਰਾਂ? ਰਿਜ਼ਲਟ ਲੈਣ ਜਾਣਾ ਪੈ ਗਿਆ, ਤਾਂ ਕਰਕੇ ਲੇਟ ਹੋਇਆ ਮੈਂ, ਆਪੇ ਤਾਂ ਨਹੀਂ ਆਇਆ। ਆਪਣਾ ਸੈਟਅਪ ਲੱਗ ਚੁੱਕਿਆ ਜੀ, ਦੁਕਾਨਦਾਰੀ ਲਾ ਲਈ ਆਪਾਂ ਤੇ ਹੁਣ ਬੈਠੇ ਆ ਗਾਹਕ ਦੇ ਇੰਤਜ਼ਾਰ 'ਚ। ਸ਼ਾਮ ਨੂੰ 9, 9:30 ਦਾ ਟਾਈਮ ਤਾਂ ਪੱਕਾ ਹੀ ਹੈ। ਫਿਰ ਕੰਮ ਤਾਂ ਗਲਤ ਹੋ ਗਿਆ।
ਹੋਰ ਤੂੰ ਗਲਤੀ ਕਰ ਰਿਹਾ ਹੈਗਾ, ਜਦੋਂ ਵੇਖੋ ਉਦੋਂ ਹੀ ਗਲਤ ਹੈ, ਜਦੋਂ ਵੇਖੋ ਉਦੋਂ ਹੀ ਗਲਤ ਹੈ। ਨਵਦੀਪ ਦਾ ਵੀ ਬਰਥਡੇ ਵਾਲਾ ਸਾਰਾ ਕੱਟਾ ਮਾਰ ਤੂੰ ਉਸ ਦਿਨ।
ਸਾਰੀਆਂ ਵੀਡੀਓ ਉੱਡ ਗਈਆਂ ਸਾਰੀਆਂ, ਹੁਣ ਸਵੇਰੇ ਵਲੌਗ ਪੈਣੇ ਨਹੀਂ। ਹੁਣ ਤੂੰ ਬੋਲ ਦੇ ਜਿਹੜਾ ਕੁਝ ਬੋਲਣਾ, ਆਪਾਂ ਇਹੋ ਪਾ ਦਾਂਗੇ।
ਮੈਂ ਬੋਲਿਆ ਹੋਇਆ ਜਿਹੜਾ ਕੁਝ ਬੋਲਣਾ।
ਆਪਾਂ ਇਹੋ ਪਾ ਦਾਂਗੇ।
ਤੂੰ ਕਿਉਂ ਕੱਟਿਆ?
ਹੋ ਗਿਆ ਮੇਰੇ ਤੋਂ ਹੁਣ ਯਾਰ, ਪਰ ਕੱਟੀਆਂ ਗਈਆਂ, ਮੈਂ ਕੀ ਕਰਾਂ ਹੁਣ?
ਹੈਂ?
ਗਲਤ ਹੋ ਗਿਆ ਕੰਮ।
ਕੀ ਕਹਿੰਦੀ ਵੀ? ਕੁਛ ਤਾਂ ਕਹਿੰਦੀ।
ਓਏ,
ਮੇਰੇ ਚਾਲੂ ਹੀ ਨਹੀਂ ਲੱਗਦਾ।
ਐਵੇਂ ਕਰਿਆ ਸੀ, ਐਵੇਂ ਕਰਿਆ ਸੀ ਮੈਂ। ਇਹਦੇ ਨਾਲ ਪ੍ਰੈਂਕ ਹੋ ਗਿਆ ਅੱਜ।
ਮੰਮੀ ਸੀਰੀਅਸ ਹੋ ਗਈ।
ਇਹ ਸੀਰੀਅਸ ਹੋ ਗਈ ਜੋ ਬਿਲਕੁਲ ਲਾ ਵੀ ਗਿਆ ਸਾਰਾ ਵਲੌਗ।
ਓ
ਮਨਪ੍ਰੀਤ ਤਾਂ ਸੀਰੀਅਸ ਹੋ ਗਈ ਜਮਾਂ, ਇਹਨੂੰ ਲੱਗਿਆ ਵੀ ਗਈਆਂ ਵੀਡੀਓ ਸਾਰੀਆਂ।
ਝੂਠ ਬੋਲਦੇ ਨੇ ਮੇਰੇ ਨਾਲ ਹਰ ਵਾਰੀ।
ਵੈਸੇ ਨਾ ਵਧੀਆ, ਤੇਰੇ ਨਾਲ ਅੱਜ ਪ੍ਰੈਂਕ ਹੋਇਆ ਵਧੀਆ।
ਡੈਡੀ, ਅੱਜ ਕਰਨਾ ਸੀ ਤੁਹਾਡੇ ਨਾਲ, ਪਰ ਕੀਤਾ ਨਹੀਂ।
ਹੈਂ?
ਅੱਜ ਅਸੀਂ ਕਰਨਾ ਸੀ, ਨਵਦੀਪ ਨੇ ਬਣਾਇਆ ਸੀ।
ਤੇ ਅੱਜ ਇੱਕ ਗੱਲ ਹੋਰ, ਬੱਚਿਆਂ ਦਾ ਰਿਜ਼ਲਟ ਆਇਆ, ਠੀਕ ਹੈ ਜੀ, ਤੇ ਵਧੀਆ ਆਇਆ ਰਿਜ਼ਲਟ, ਸੋਹਣਾ ਆਇਆ। ਤੇ ਨਵਦੀਪ ਤਾਂ ਵੈਸੇ 6 ਮਹੀਨੇ ਤੋਂ ਬਿਮਾਰ ਹੀ ਚੱਲਦੀ ਪਈ ਸੀ, ਇਸ ਸਾਲ ਪੜ੍ਹਾਈ ਵੀ ਨਹੀਂ ਹੋਈ।
ਰਿਜ਼ਲਟ ਵਧੀਆ ਆ ਗਿਆ।
ਹਾਂ, ਤੇ ਰਿਜ਼ਲਟ ਇੰਨੀ ਉਮੀਦ ਨਹੀਂ ਕਰੀ ਸੀ ਅਸੀਂ, ਸਾਨੂੰ ਐਂ ਸੀ ਵੀ ਐਤਕੀਂ ਜ਼ਿਆਦਾ ਡਾਊਨ ਆ ਗਿਆ, ਪਰ ਨਹੀਂ, ਸਹੀ ਆਇਆ ਰਿਜ਼ਲਟ।
ਹੁਣ ਅਗਲੇ ਵਾਰੀ ਵੀ ਸਹੀ ਰਿਜ਼ਲਟ ਆਣਾ ਚਾਹੀਦਾ ਹੁਣ।
ਹਾਂ, ਹੁਣ ਅਗਲੇ ਸਾਲ ਵਾਹਿਗੁਰੂ ਮਿਹਰ ਰੱਖੇ, ਠੀਕ ਠਾਕ ਰਹਿਣਗੇ।
ਸਾਲ ਹੁਣ
ਹਾਂ ਸੱਚ, ਅਜੇ ਪੇਪਰ ਹੋਣੇ ਨੇ ਨਾ, ਸੋਚੋ ਮੈਂ।
ਪਤਾ ਹੀ ਨਹੀਂ।
ਹਾਂ।
6th class ਨੂੰ।
ਚਲੋ ਹੁਣ ਪੜ੍ਹਾਈ ਤੇ ਜ਼ੋਰ ਦਿਓ, ਜਿੰਨਾ ਹੋ ਸਕੇ ਪੜ੍ਹੋ ਤੇ ਰਿਜ਼ਲਟ ਵਧੀਆ ਲਿਆਓ। ਸਾਡੇ ਉਮੀਦਾਂ ਤੇ ਵੀ ਖਰੇ ਉਤਰੋ ਨਾ, ਸਾਨੂੰ ਇਹ ਲੱਗੇ ਅਸੀਂ ਕਹਿ ਸਕੀਏ ਵੀ ਹਾਂ, ਸਾਡੇ ਬੱਚੇ ਵਧੀਆ ਰਿਜ਼ਲਟ ਲੈ ਕੇ ਆਏ ਨੇ, ਠੀਕ ਹੈ। ਹਾਂ, ਇੰਨੀ ਗੱਲ ਜ਼ਰੂਰੀ ਹੁੰਦੀ ਹੈ। ਤੇ ਬਾਕੀ
ਦੀ ਪੋਜੀਸ਼ਨ ਆਈ ਹੈ।
ਹਾਂ, ਹਰਮਨ ਦੀ ਪੋਜੀਸ਼ਨ ਆਈ ਹੈ ਤੇ ਕਮੈਂਟ ਕਰਕੇ ਦੱਸਿਆ ਜੀ ਕਿਹੜੀ ਪੋਜੀਸ਼ਨ ਆਈ ਹੈ, ਫਿਰ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਵੀ ਕਿਹੜੀ ਪੋਜੀਸ਼ਨ ਆਈ ਹੈ, ਠੀਕ ਹੈ। ਓ ਹੈਲੋ, ਕਿੱਧਰ ਗੁੰਮ ਹੋ ਗਈ ਤੂੰ? ਠੀਕ ਹੈ, ਚਲੋ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਹੁਣ ਐਂਡ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।